ਹੁਕਮ ਚੰਦ ਤੇ ਜਿਹੜਾ ਪਰਚਾ ਦਰਜ ਕੀਤਾ ਹੈ ਆਮ ਘਰਾਂ ਦੀ ਸਰਕਾਰ ਨੇ, ਜਿਹੜੇ ਆਮ ਪਿੰਡਾਂ ਤੋਂ, ਗਲੀਆਂ ਤੋਂ, ਮੁਹੱਲਿਆਂ ਤੋਂ, ਜਿਹੜੀ ਸੱਥਾਂ ਤੋਂ ਸਰਕਾਰ ਚੱਲਣੀ ਸੀ, ਦਰਜ ਕਾਹਦੀ ਖਾਤਰ ਕੀਤਾ ਹੈ? ਉਹ ਲੋਕਾਂ ਦੀ ਆਵਾਜ਼ ਚੱਕ ਰਿਹਾ ਸੀ। ਹੁਕਮ ਚੰਦ ਕੀ ਆਂਹਦਾ ਸੀ? ਸਾਡੇ ਮੁਹੱਲੇ ਦਾ ਜਿਹੜਾ ਪਾਣੀ ਹੈ, ਇਹਦਾ ਵਿਕਾਸ ਨਹੀਂ ਹੋ ਰਿਹਾ, ਗਲੀ ਬਣਾਉਣ ਵਾਲੀ ਪਈ ਹੈ। ਇਹ ਉਹਨੇ ਖਬਰਾਂ ਚਲਾਈਆਂ ਸੀ। ਐਮਐਲਏ ਨੇ ਕੀ ਕੀਤਾ? ਉਹਨੂੰ ਧਮਕੀਆਂ ਦਿੱਤੀਆਂ। ਵੇਖੋ ਤੁਸੀਂ ਆਮ ਘਰਾਂ ਦੀ ਸਰਕਾਰ ਦਾ, ਭਗਵੰਤ ਮਾਨ ਸਾਹਿਬ ਤੇ ਅਨਮੋਲ ਸਿੰਘ ਜਿਹੜਾ ਤੇਰਾ ਚੇਲਾ ਹੈ, ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਬਾਈ ਜੀ, ਜੇ ਲੋਕਾਂ ਦੀ ਆਵਾਜ਼ ਨੂੰ ਦੱਬਿਆ ਜਾਂਦਾ ਹੁੰਦਾ, ਅੱਜ ਅੰਗਰੇਜ਼ਾਂ ਦਾ ਰਾਜ ਹੋਣਾ ਸੀ ਇੱਥੇ। ਜੇ ਲੋਕਾਂ ਦੀ ਆਵਾਜ਼ ਨੂੰ ਦੱਬਿਆ ਜਾਂਦਾ ਹੁੰਦਾ, ਅੱਜ ਮੁਗਲਾਂ ਦਾ ਰਾਜ ਹੋਣਾ ਸੀ ਇੱਥੇ। ਫਿਰ ਆਹ ਲੋਕ ਰਾਜ ਨਾ ਹੁੰਦਾ, ਆਹ ਲੋਕ ਨਾ ਰਹਿੰਦੇ। ਪਰ ਲੋਕਾਂ ਦਾ ਰਾਜ ਤੁਸੀਂ ਲੈ ਕੇ ਆਉਣਾ ਭਰਾਵੋ। ਆਹ ਜਿਹੜੇ ਚੱਲੇ ਹੋਏ ਅਨਮੋਲ ਸਿੰਘ ਵਰਗੇ ਆ, ਨਸ਼ਾ ਤਸਕਰ, ਚਿੱਟਾ ਘਰਾਂ ਚੋਂ ਮਿਲ ਰਿਹਾ, ਘਰਾਂ ਦੇ ਵਿੱਚ ਸੱਥਰ ਵਿਛ ਰਹੇ ਆ। ਅਨਮੋਲ ਸਿੰਘ, ਉਧਰ ਨੂੰ ਝਾਤੀ ਮਾਰ ਤੇ 27 ਦੇ ਵਿੱਚ ਤੁਸੀਂ ਪਿੰਡਾਂ ਚ ਆਉਣਾ ਹੈ ਤੇ ਸੋਨੂੰ ਲੋਕ ਗਲੀਆਂ ਵਿੱਚ ਦੀ ਭਜਾਉਣਗੇ। ਇਹਨਾਂ ਨੇ ਕਿਸਾਨਾਂ ਤੇ ਲਾਠੀ ਚਾਰਜ ਕੀਤਾ, ਕਿਸਾਨਾਂ ਦੇ ਮੋਰਚੇ ਚੁਕਾਏ, ਕਿਸਾਨਾਂ ਦੇ ਘਰ ਤੋੜੇ, ਮਜ਼ਦੂਰਾਂ ਤੇ ਲਾਠੀ ਚਾਰਜ ਕੀਤਾ, ਮਜ਼ਦੂਰਾਂ ਨੂੰ ਕੋਈ ਮੀਟਿੰਗ ਨਹੀਂ ਦਿੱਤੀ। ਚੰਦ ਭਾਨ ਜਿਹੜਾ ਜੈਤੋ ਤੋਂ 8 ਕਿਲੋਮੀਟਰ ਦੂਰ ਤੇ ਪਿੰਡ ਹੈ, ਇੱਥੇ ਇਹਨਾਂ ਨੇ ਮਾਹੌਲ ਖਰਾਬ ਕੀਤਾ। ਮਜ਼ਦੂਰਾਂ ਦੇ ਮੋਰ ਛਾਂਗ ਤੇ, ਇਸ ਅਨਮੋਲ ਸਿੰਘ ਦੀ ਸ਼ਹਿ ਤੇ ਇਹਨਾਂ ਨੇ ਪੱਤਰਕਾਰਾਂ ਤੇ ਵਾਰ ਕੀਤਾ, ਇਹਨਾਂ ਨੇ ਲੋਕਾਂ ਤੇ ਵਾਰ ਕੀਤਾ, ਇਹਨਾਂ ਨੇ ਅਧਿਆਪਕਾਂ ਤੇ ਵਾਰ ਕੀਤਾ, ਇਹਨਾਂ ਨੇ ਮੁਲਾਜ਼ਮਾਂ ਤੇ ਵਾਰ ਕੀਤਾ। ਓਏ ਲੋਕੋ, ਇਹਨਾਂ ਨੇ ਕੋਈ ਛੱਡਿਆ? ਆਮ ਲੋਕਾਂ ਦੀ ਸਰਕਾਰ ਹੈ। ਓ ਭਰਾਵੋ, ਝੰਡੇ ਦੇ ਵਿੱਚ ਡੰਡਾ ਪਾ ਕੇ ਮੈਦਾਨ ਦੇ ਵਿੱਚ ਆਉਣਾ ਪਊਗਾ। ਜੇ ਇਹ ਅਨਮੋਲ ਕੇ ਵਰਗਿਆਂ ਨੂੰ ਇੱਥੋਂ ਤੁਸੀਂ ਭਜਾਉਣਾ ਤਾਂ ਲੋਕਾਂ ਦਾ ਰਾਜ ਲੈ ਕੇ ਆਉਣਾ ਹੈ। ਵੋਟ ਸਿਸਟਮ ਕੋਈ ਰਾਜ ਨਹੀਂ ਭਰਾਵੋ। ਜੇ ਐਦੂੰ ਜਿਹੜਾ ਆਊਗਾ 27 ਦੇ ਵਿੱਚ, ਉਹ ਐਦੂੰ ਵੀ ਮਾੜਾ ਆਊਗਾ, ਐਦੂੰ ਵੀ ਹੱਤਿਆਚਾਰ ਕਰੂਗਾ ਤੁਹਾਡੇ ਤੇ। ਆਹ ਝੰਡਾ ਤੇ ਆਹ ਡੰਡਾ ਤੇ ਆਹ ਕਿਸਾਨ ਜਥੇਬੰਦੀਆਂ, ਆਹ ਮਜ਼ਦੂਰ ਜਥੇਬੰਦੀਆਂ, ਇਹ ਲੋਕ ਕਿਉਂ ਅੱਖਾਂ 'ਚ ਰੜਕਦੇ ਆ? 24,311 ਏਕੜ। ਇੱਥੋਂ ਮੈਂ ਬੋਲਣਾ ਚਾਹੁੰਦਾ, ਭਗਵੰਤ ਮਾਨ ਸਿਆਂ, ਜਿਹੜੀ ਤੂੰ ਐਕਵਾਇਰ ਕਰਨਾ ਚਾਹੁੰਦਾ, ਕੰਪਨੀਆਂ ਨੂੰ ਦੇਣਾ ਚਾਹੁੰਦਾ, 2710 ਏਕੜ ਅਬੋਹਰ ਦੇ ਵਿੱਚ ਹੈ, 710 ਏਕੜ ਆ ਜੌਂਦ ਪਿੰਡ ਦੇ ਵਿੱਚ ਹੈ। ਤੁਹਾਡੀਆਂ ਜ਼ਮੀਨਾਂ ਤੱਕ ਪਹੁੰਚਣਾ, ਜਿਹੜਿਆ ਤੁਸੀਂ ਆਂਹਦੇ ਹੁੰਦੇ ਸੀ ਸਾਡੀ ਵੱਟ ਤੇ ਕਿਹੜਾ ਚੜ੍ਹ ਜੂ, ਸਾਡੀ ਜ਼ਮੀਨ 'ਚ ਕਿਹੜਾ ਵੜ ਜੂ, ਅਸੀਂ ਗਾਟਾ ਲਾਹ ਦਿਆਂਗੇ। ਅੱਜ ਤੁਹਾਡੀਆਂ ਵੱਟਾਂ ਤੇ ਅਨਮੋਲ ਕੇ ਵਰਗੇ, ਭਗਵੰਤ ਵਰਗੇ ਇਹ ਪਹੁੰਚ ਰਹੇ ਨੇ ਭਰਾਵੋ। ਤੇ ਰਹੀ ਗੱਲ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦੀ ਸੀਆਈਡੀ, ਕੰਨ ਖੋਲ ਕੇ ਸੁਣ ਲਓ, ਹੁਕਮ ਚੰਦ ਦੀ ਵਾਹ ਵੰਨੀ ਨਾ ਝਾਕ ਬੈਠੋ ਕਿਤੇ ਵਾਹ ਵੰਨੀ, ਪੈਰਾਂ ਥੱਲੇ ਅੱਗ ਮਚਾ ਦਿਆਂਗੇ। ਕੀ ਕਰੋਗੇ? ਕੀ ਕਰੋਗੇ? ਜੇਲ੍ਹਾਂ 'ਚ ਦਿਓਗੇ? ਖੜੇ ਆ, ਕਰ ਲੋ ਅਰੈਸਟ। ਜਿੱਦੇ ਤੁਰਦੇ ਆ ਨਾ ਬਾਈ, ਘਰੇ ਕਹਿੰਦੇ ਆ ਵੀ ਆਥਣ ਦੀ ਜੇ ਆ ਗਏ ਤਾਂ ਪਕਾ ਲਿਓ, ਨਹੀਂ ਨਾ ਪਕਾਇਓ। ਸੋਡੀ ਸਰਕਾਰ ਨੇ ਸਾਨੂੰ ਸਬਕ ਸਿਖਾਤਾ, ਜੇਲ੍ਹ ਕੱਟਣ ਵਾਸਤੇ ਤਿਆਰ ਹੈ, ਗੋਲੀ ਮਰਾਉਣੀ ਹੈ ਗੋਲੀ ਮਰਾ ਦੀਂ, ਪਰ ਭਗਵੰਤ ਸਿਆਂ ਇੱਕ ਗੱਲ ਸੁਣ ਲਈਂ, ਜੇ ਲੋਕਾਂ ਨੂੰ ਨਹੀਂ ਦਬਾ ਸਕਦਾ ਤੂੰ ਸੱਜਣਾ, ਜੇ ਲੋਕ ਦਬਦੇ ਹੁੰਦੇ ਤੇ ਫਿਰ ਇੱਥੇ ਅੰਗਰੇਜ਼ ਰਹਿਣੇ ਸੀ, ਆ ਲੋਕ ਨਹੀਂ ਰਹਿਣੇ ਸੀ। ਕੰਨ ਖੋਲ ਕੇ ਸੁਣ ਲਓ, ਥੁੱਕ ਕੇ ਚੱਟਣ ਦੀ ਆਦਤ ਹੈ। ਆ ਖੜਾ ਸਾਡਾ ਭਰਾ, ਇਹਦੇ ਤੇ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ, ਦਰਜ ਕੀਤਾ ਗਿਆ, ਉਸੇ ਥੁੱਕ ਕੇ ਚੱਟਿਆ, ਉਹੀ ਰੱਦ ਕੀਤਾ ਸੋਡੀ ਤਾਕਤ ਨੇ। ਇਸ ਕਰਕੇ ਭਰਾਵੋ, ਇਹ ਪਿੰਡਾਂ 'ਚ ਗੱਲ ਲਿਜਾਣ ਦੀ ਲੋੜ ਹੈ। ਕਿਸਾਨ, ਮਜ਼ਦੂਰ, ਦੁਕਾਨਦਾਰ, ਛੋਟਾ ਮੁਲਾਜ਼ਮ, ਪੱਤਰਕਾਰ ਭਾਈਚਾਰਾ, ਇਹ ਨਹੁੰ ਮਾਸ ਦਾ ਰਿਸ਼ਤਾ ਹੈ। ਜੇ ਕਿਸਾਨ ਰਹੂਗਾ ਤਾਂ ਛੋਟਾ ਸ਼ਾਹੂਕਾਰ ਰਹੂਗਾ, ਜੇ ਛੋਟਾ ਸ਼ਾਹੂਕਾਰ ਰਹੂਗਾ ਤਾਂ ਦੁਕਾਨਦਾਰ ਰਹੂਗਾ, ਦੁਕਾਨਦਾਰ ਰਹੂ ਤਾਂ ਮਜ਼ਦੂਰ ਰਹੂਗਾ। ਜੇ ਕਿਸਾਨ ਖਤਮ ਹੋ ਗਿਆ, ਮੰਡੀਆਂ ਖਤਮ ਹੋ ਗਈਆਂ, ਜ਼ਮੀਨਾਂ ਖਤਮ ਹੋ ਗਈਆਂ, ਨਾ ਸ਼ਹਿਰ ਰਹਿਣੇ ਆ, ਨਾ ਗਲੀਆਂ ਰਹਿਣੀਆਂ, ਨਾ ਮਹੱਲੇ ਰਹਿਣੇ ਆ। ਇਸ ਕਰਕੇ ਜੈਤੋ ਦਾ ਪ੍ਰਸ਼ਾਸਨ ਤੁਰੰਤ ਇਹ ਪਰਚੇ ਨੂੰ ਰੱਦ ਕਰੇ ਤੇ ਸਰਕਾਰ ਨੂੰ ਕਹਿੰਦੇ ਆ, ਚੌਥਾ ਥੰਮ੍ਹ ਪੱਤਰਕਾਰਾ ਭਾਈਚਾਰਾ, ਤੇ ਸਬਕ ਸਿੱਖ ਲੈ ਭਗਵੰਤ ਸਿਆਂ, ਟਾਈਮ ਬਹੁਤ ਥੋੜਾ ਰਹਿ ਗਿਆ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਰਾ ਜਿਹੜੇ ਤੁਹਾਡੀਆਂ ਆਵਾਜ਼ਾਂ ਚੱਕਦੇ ਆ, ਆਹ ਦੁਕਾਨਾਂ ਵਾਲਿਆਂ ਦੀਆਂ, ਆਹ ਸ਼ਹਿਰ ਵਾਲਿਆਂ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ। ਪਿਛਲੇ ਦਿਨੀਂ ਸੱਚ ਦੀ ਪੜਤਾਲ ਵਾਲਾ ਪੱਤਰਕਾਰ ਆਪਣਾ ਤਾਰਾ ਸਿੰਘ ਅਨਮੋਲ ਸਿੰਘ ਦੀ ਬਾਈ ਇੰਟਰਵਿਊ ਕਰਨ ਜਾਂਦਾ ਹੈ। ਜੇ ਕਿਸੇ ਕੋਲੇ ਅਹੁਦਾ ਹੈ, ਕੋਈ ਐਮਐਲਏ ਹੈ, ਤੁਸੀਂ ਸਰਕਾਰ ਦਾ ਹਿੱਸਾ ਹੋ, ਤੇ ਉਹ ਲੋਕਾਂ ਦੇ ਸਵਾਲ ਤਾਂ ਤੁਹਾਨੂੰ ਪੁੱਛਣਗੇ ਵੀ ਆਹ ਕੰਮ ਕਿਉਂ ਨਹੀਂ ਹੋਇਆ, ਤੁਸੀਂ ਵਾਅਦਾ ਕੀਤਾ ਸੀ, ਤੁਸੀਂ ਝੂਠ ਮਾਰਿਆ ਸੀ, ਤੁਸੀਂ ਹੁਣ ਕਿਉਂ ਨਹੀਂ ਕਰ ਰਹੇ, ਤੁਸੀਂ ਲੋਕਾਂ 'ਚ ਕਿਉਂ ਨਹੀਂ ਵਿਚਰ ਰਹੇ? ਜਿਗਰਾ ਰੱਖੋ ਯਾਰ, ਤੁਹਾਨੂੰ ਲਾਲ ਬੱਤੀ ਵਾਲੀਆਂ ਗੱਡੀਆਂ ਤੇ ਬੈਠੇ ਹੋ, ਸਹਿਣ ਸ਼ਕਤੀ ਰੱਖੋ। ਉਹਨੂੰ ਬੋਲਿਆ, ਆਂਹਦਾ ਮੈਂ ਤੁਹਾਨੂੰ ਪੱਤਰਕਾਰ ਹੀ ਨਹੀਂ ਮੰਨਦਾ। ਓਏ ਵਾਹ ਸੱਜਣਾ, ਤੇਰੇ ਤੋਂ ਸਰਟੀਫਿਕੇਟ ਲੈਣ ਦੀ ਅਨਮੋਲ ਸਿੰਘ ਇਹਨਾਂ ਨੂੰ ਜ਼ਰੂਰਤ ਨਹੀਂ। ਇਹ ਲੋਕ ਪੱਖੀ ਪੱਤਰਕਾਰ ਹੈ, ਇਹ ਲੋਕਾਂ ਦੀਆਂ ਆਵਾਜ਼ਾਂ ਚੱਕਦੇ ਆ ਤੇ ਤੁਹਾਡੀਆਂ ਸਰਕਾਰਾਂ ਦਾ ਚਿੱਠਾ ਨੰਗਾ ਕਰਦੇ ਆ। ਤੇ ਤੂੰ ਕਵੇਂ ਵੀ ਤੇਰੇ ਤੋਂ ਸਰਟੀਫਿਕੇਟ ਲੈਣ ਆਉਣਗੇ, ਜੇ ਤੇਰਾ ਸਰਟੀਫਿਕੇਟ ਦੇਵੇਂਗਾ ਤਾਂ ਫੇਰ ਇਹ ਪੱਤਰਕਾਰ ਮੰਨੇ ਜਾਣਗੇ। ਇਸ ਕਰਕੇ ਸ਼ਹਿਰ ਵਾਲਿਆਂ ਨੂੰ ਮੈਂ ਭਰਾਵੋ ਇਹ ਗੱਲ ਰੱਖਣਾ ਚਾਹੁੰਦਾ, ਕੱਲ ਨੂੰ ਭੀੜਾਂ ਤੁਹਾਡੇ ਤੇ ਵੀ ਪੈਣੀਆਂ, ਇਹ ਖਬਰਾਂ ਤੁਹਾਡੇ ਤੇ ਵੀ ਚੱਕਦੇ ਆ। ਅੱਜ ਭਰਾਵੋ ਇਹ ਤੁਹਾਡੇ ਘਰਾਂ ਤੱਕ ਪਹੁੰਚ ਗਏ ਆ। ਜਿਹੜਾ ਬੰਦਾ ਤੁਹਾਡੀ ਆਵਾਜ਼ ਚੱਕਦਾ ਹੈ, ਉਹਦੇ ਤੇ ਪਰਚੇ ਦਰਜ ਕਰਦੇ ਆ। ਜਿਹੜਾ ਜਾ ਕੇ ਇਹਨਾਂ ਦੇ ਘਰੇ ਚੌਕੀਆਂ ਭਰਦਾ ਹੈ, ਗੁੰਡਾਗਰਦੀ ਕਰਦਾ ਹੈ, ਤੇ ਭਰਾਵੋ ਉਹਦੇ ਸੋਹਲੇ ਗਾਉਂਦੇ ਆ। ਆਹ ਗੱਲ ਆ ਭਰਾਵੋ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਆਹ ਲੋਕ ਪੱਖੀ ਜਿਹੜੇ ਪੱਤਰਕਾਰ ਹੈ, ਜਿਨ੍ਹਾਂ ਨਾਲ ਧੱਕਾ ਹੋਇਆ, ਤੁਹਾਨੂੰ ਖੜਨ ਦੀ ਲੋੜ ਹੈ।